ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ, ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ A N T F। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ A N T F ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ A N T F range ਦਫ਼ਤਰ ਖੋਲ੍ਹਿਆ ਗਿਆ। ਇੱਕ ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ ਛੇ ਹਜ਼ਾਰ ਅੱਠ ਸੌ ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡਿਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਪਿੰਡ ਤੈਨੋਵਾਲ ਖੁਰਦ ਦੇ ਵਿੱਚ ਖੜੇ ਹੈਗੇ ਹਾਂ। ਇੱਥੇ ਇੱਕ ਬਸਤੀ ਹੈਗੀ ਜੋ ਕਿ ਸਾਡਾ ਹੌਟਸਪੌਟ ਵੀ ਹੈ ਡਰੱਗਸ ਦੇ ਸੰਬੰਧ ਵਿੱਚ, ਤੇ ਅੱਜ ਅਸੀਂ ਇੱਥੇ ਵਿਦ ਪੁਲਿਸ ਬਲ ਦੇ ਨਾਲ, ਭਾਰੀ ਪੁਲਿਸ ਬਲ ਦੇ ਨਾਲ ਇੱਥੇ ਮੌਜੂਦ ਹਾਂ। ਇੱਥੇ ਨੀਅਰ ਅਬਾਊਟ ਨੌ ਫੈਮਿਲੀਜ਼ ਹੈਗੀ ਜੋ ਕਿ ਕ੍ਰਿਮੀਨਲ ਬੈਕਗ੍ਰਾਉਂਡ ਰੱਖਦੇ ਆ। ਉਨ ਫੈਮਿਲੀਜ਼ ਨੇ ਪੰਚਾਇਤੀ ਲੈਂਡ ਤੇ ਕਬਜ਼ਾ ਕੀਤਾ ਹੋਇਆ ਸੀਗਾ, ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਸੀ। ਨੀਅਰ ਅਬਾਊਟ ਤੇਰਾਂ ਮਰਲੇ ਥਾਂ ਹੈਗੀ। ਇਹਨੂੰ ਹਟਾਉਣ ਵਾਸਤੇ ਅੱਜ ਅਸੀਂ ਇੱਥੇ ਮੌਜੂਦ ਹੋਏ ਹਾਂ। ਇਹਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਬੜੀ ਕਾਰਗੁਜ਼ਾਰੀ ਹੈ, ਕਿਉਂਕਿ ਇੱਥੇ ਵਰਣਨਯੋਗ ਹੈ ਕਿ ਜਿਹੜੇ ਇਹ ਬੰਦੇ ਹੈਗੇ, ਜਿਨ੍ਹਾਂ ਦੇ ਨਾਂ ਹੈਗੇ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ ਸਿੰਧੂ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹ ਬੀਡੀਪੀਓ ਸਾਹਿਬ ਨੇ ਇਹਨਾਂ ਦੀ ਸਾਰੀ ਪ੍ਰਾਪਰਟੀਆਂ ਦੇਖੀ, ਇਹਨਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਹੈ ਐਂਡ ਇਹ ਜਿੰਨੇ ਵੀ ਬੰਦੇ ਹੈਗੇ, ਇਹਨਾਂ ਦੇ ਫੈਮਿਲੀ ਮੈਂਬਰਸ ਤੇ ਇਹਨਾਂ ਦੇ near about hundred F I Rs around ਦਰਜ ਹੈ, ਜਿਸਮੇਂ ਦੇ maximum F I R under N D P S Act ਦਰਜ ਹੈ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਵੀ ਹੋਈ ਹੋਈ ਹੈ। ਤੇ ਇਹ ਇੱਕ ਬੜੀ ਕਾਰਵਾਈ ਹੈਗੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਇਹਨਾਂ ਤੇ ਇਹਨਾਂ ਦੇ ਅਗੇਂਸਟ, ਜੋ ਇਹ ਸਮਗਲਿੰਗ ਕਰਕੇ, ਨਸ਼ਾ ਤਸਕਰੀ ਕਰਕੇ ਇਲੀਗਲ ਪੈਸਿਆਂ ਨਾਲ ਇਹ ਉਸਾਰੀ ਕਰਦੇ ਹਾਂ ਤੇ ਇੱਦਾਂ ਦੀਆਂ ਇਨਕਰੋਚਮੈਂਟਸ ਕਰਦੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਪੁਲਿਸ, ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਇੱਕ ਮੈਸੇਜ, ਮੈਸੇਜ, ਕੋਈ ਮੈਸੇਜ?
ਇੱਕ ਇੱਕ ਮੈਸੇਜ ਜੀ, ਜਿੱਦਾਂ ਇਹ ਜੋ ਇਹ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਤਾਂ ਹੀ ਕਾਮਯਾਬ ਹੋ ਸਕਦੀ ਹੈ ਜਦੋਂ ਇਹਦੇ ਵਿੱਚ ਪਬਲਿਕ ਸਾਡਾ ਸਪੋਰਟ ਦੇ। ਹਾਲ ਦੀ ਘੜੀ ਬਹੁਤ ਸਾਨੂੰ ਸਪੋਰਟ ਮਿਲ ਰਿਹਾ ਹੈ। ਜੋ ਸਾਡੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਵੀਡੀਸੀ ਸਾਡੇ ਜੋ ਫਾਰਮ ਹੋਏ ਹੈ, ਉਹ ਬਹੁਤ ਵਧੀਆ ਉਹਨਾਂ ਦਾ ਰਿਸਪੌਂਸ ਮਿਲ ਰਿਹਾ, ਬਹੁਤ ਅੱਛੀ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ, ਜਿਹਦੇ ਤੇ ਅਸੀਂ ਰੈਗੂਲਰ ਕਾਰਵਾਈ ਕਰ ਰਹੇ ਹਾਂ। ਸਾਡੇ ਕੋਲ ਜੋ ਸੇਫ ਪੰਜਾਬ ਟਿਪ ਲਾਈਨ ਹੈਲਪਲਾਈਨ ਹੈਗੀ, ਐਂਟੀ ਡਰੱਗ ਹੈਲਪਲਾਈਨ, ਉਹਦੇ ਤੇ ਬਹੁਤ ਸਾਰੇ ਇਨਪੁਟਸ ਆਉਂਦੇ, ਜਿਹਨੂੰ ਕਿ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ। ਬਹੁਤ ਨੀਅਰ ਅਬਾਊਟ ਢਾਈ ਸੌ ਦੇ ਨੀਅਰ ਅਬਾਊਟ ਅਸੀਂ ਐਫ I Rs launch ਕਰ ਚੁੱਕੇ ਹਾਂ on the basis of those tips and ਜੋ ਇਨਫੋਰਮੇਸ਼ਨ ਪਬਲਿਕ ਵੱਲੋਂ ਆਉਂਦੀ ਹੈ। ਤਾਂ public support is of utmost importance. ਇਹਦੇ ਨਾਲ ਨਾਲ ਤੁਹਾਡੇ ਪਬਲਿਕ ਦੇ ਸਪੋਰਟ ਨਾਲ ਪੰਜਾਬ ਪੁਲਿਸ ਬਹੁਤ ਸਾਰੇ ਐਡਿਕਟਸ ਨੂੰ de addiction centre, rehab centre and ਓਟ ਸੈਂਟਰ ਦੇ ਵਿੱਚ ਵੀ ਲਿਜਾ ਰਹੀ ਹੈ ਤੇ ਦੋਨੋਂ ਤਰਫ ਐਨਫੋਰਸਮੈਂਟ ਤੇ ਜੋ ਜਿਹੜੇ ਐਡਿਕਟਸ ਹੈ, ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਐਂਡ ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਸਕਸੈਸਫੁਲ ਬਣਾਉਣ ਵਾਸਤੇ ਪਬਲਿਕ ਦਾ ਸਪੋਰਟ ਸਾਨੂੰ ਦਿੱਤਾ ਜਾਏ। ਬਹੁਤ ਬਹੁਤ ਧੰਨਵਾਦ।